ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। YouTube, Facebook SekhonBorawal channel ਤੇ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਆਹ ਇੰਪਲੀਮੈਂਟ ਤਕਰੀਬਨ ਆਪਾਂ ਨੂੰ ਫੋਟੋ ਵੀਡੀਓ ਵਗੈਰਾ ਆਉਂਦੇ ਰਹਿੰਦੇ ਨੇ। ਜੇਕਰ ਤੁਹਾਡੇ ਕੋਲ ਕਿਸੇ ਇਸ ਤਰ੍ਹਾਂ ਦਾ ਕੋਈ ਵੀ ਸਾਧਨ ਇੰਪਲੀਮੈਂਟ ਹੈਗਾ ਤਾਂ ਆਪਾਂ ਪਬਲਿਕ ਕਰਦੇ ਹਾਂ। ਅਤੇ ਗੱਲ ਕਰਾਂਗੇ ਇਸ ਟਰਾਲੀ ਬਾਰੇ ਅਤੇ ਸਾਈਜ਼ ਦੀ ਗੱਲ ਕਰਾਂਗੇ, ਤੇਰ੍ਹਾਂ ਸਾਢੇ ਛੇ ਦਾ ਟਰਾਲਾ ਪਿੰਡ ਸਾਧਨਵਾਸ ਖੜ੍ਹਾ ਜੀ ਜਾਖਲ ਦੇ ਕੋਲੇ, ਅਤੇ ਫੁੱਲ ਹੈਵੀ ਟਰਾਲਾ ਗਾ, ਦਸ ਨਟੀ ਹੱਬ ਆ ਗਈ, ਚਾਰੇ ਟਾਇਰ ਨੇ ਜਿਹੜੇ ਚੌਂਕੜਾ, ਪਚਾਨਵੇਂ ਪੈਸੇ ਟਾਇਰ ਪਏ ਹੈਗੇ, ਬਿਲਕੁਲ ਨਵੇਂ, ਬਹੁਤ ਘੱਟ ਵਰਤੀ ਹੋਈ ਆ। ਪੰਪ ਬਿਲਕੁਲ ਓਕੇ, ਨਵਾਂ ਵਜਨਦਾਰ ਪੰਪ ਹੈਗਾ। ਰੰਗ ਦੀ ਗੱਲ ਕਰਾਂਗੇ, ਵਧੀਆ ਰੰਗ ਕੀਤਾ ਹੋਇਆ ਟਰਾਲੀ 'ਤੇ। ਅਤੇ ਪਿੰਡ ਸਾਧਨਵਾਸ ਆ, ਸਕਰੀਨ 'ਤੇ ਨੰਬਰ ਆ ਰਿਹਾ, ਗੱਲਬਾਤ ਤੁਸੀਂ ਕਰ ਲਿਓ ਜੇ ਚਾਹੋ ਨੂੰ। ਬਹੁਤ ਘੱਟ ਕੰਮ 'ਚ ਲਈ ਹੋਈ ਟਰਾਲੀ ਆ, ਟਰਾਲਾ ਕਹਿ ਲਓ ਟਰਾਲੀ ਕਹਿ ਲਓ। ਅਤੇ ਘਰੇ ਵਰਤਣ ਵਾਲੇ ਬੰਦੇ ਜ਼ਿੰਮੇਵਾਰੀ ਦੇ ਰਹੇ ਨੇ ਇਸ ਗੱਲ ਦੀ, ਕਹਿੰਦੇ ਵੀ ਜਦੋਂ ਤੱਕ ਖਰੀਦਦਾਰ ਰੱਖੂਗਾ ਟਰਾਲੀ ਨੂੰ ਉਦੋਂ ਤੱਕ ਦੀ ਜ਼ਿੰਮੇਵਾਰੀ ਆ। ਟਾਟਾ ਦੀ ਚਾਦਰ ਸਾਰੀ ਆ, ਨਟ ਨਟ ਟਾਟਾ ਦਾ ਲੱਗਿਆ ਹੋਇਆ। ਜ਼ਿੰਮੇਵਾਰੀ ਬੰਦਿਆਂ ਕੋਲ ਆ, ਜ਼ਿੰਮੇਵਾਰ ਬੰਦੇ ਹੀ
ਜ਼ਿੰਮੇਵਾਰ ਬੰਦੇ ਹੀ ਗਾਰੰਟੀ ਦਿੰਦੇ ਹੁੰਦੇ ਆ। ਇਕੱਤੀ ਬੱਤੀ ਕੁਆਂਟਲ ਜਿਹੜਾ ਇਹਦਾ weight ਆ ਦੋਸਤੋ, ਅਤੇ ਜਾਖਲ ਦੇ ਕੋਲੇ ਖੜ੍ਹਾ ਜੀ। ਅਤੇ ਸਾਢੇ ਕੁ ਤਿੰਨ ਲੱਖ ਰੁਪਈਆ ਬਾਈਆਂ ਨੇ ਡਿਮਾਂਡ ਰੱਖੀ ਆ, ਅਤੇ ਬਾਕੀ ਮੌਕੇ ਦੀ ਬਾਅਦ ਘੱਟ ਹੋ ਜਾਊਗੀ। ਅਤੇ ਟਾਟਾ ਦੀ ਸਾਰੀ ਚਾਦਰ ਆ ਜੀ, ਟੋਹਾਣੇ ਦੀ ਬਣੀ ਹੋਈ ਆ। ਬਾਕੀ ਤੁਸੀਂ ਗੱਲਬਾਤ ਕਰ ਲਿਓ, ਸਕਰੀਨ 'ਤੇ ਆਪਣਾ ਨੰਬਰ ਚੱਲਦਾ ਬਾਈਆਂ ਦਾ।
ਦਸ ਇੰਚੀ ਹੀ ਹੱਬ ਆ ਅਤੇ ਦਸ ਇੰਚੀ ਹੀ ਹਿੱਸਾ ਦੋਸਤੋ। ਘਰ ਦੀ ਕਿਸੇ ਮਜਬੂਰੀ ਕਾਰਨ ਵੇਚਣਾ ਪੈ ਰਿਹਾ। ਰੰਗ ਬਾਈ ਕਹਿੰਦਾ ਵੀ ਪੂਰਾ ਇੰਪੋਰਟਡ ਰੰਗ ਕੀਤਾ ਹੋਏਗਾ। ਕਿਸੇ ਭਰਾ ਨੂੰ ਲੋੜਵੰਦ ਨੂੰ ਲੋੜ ਆ, ਜ਼ਰੂਰਤ ਆ ਹੈ ਨਾ, ਜ਼ਰੂਰ ਕੰਟੈਕਟ ਕਰੋ ਚੱਲਦੇ ਨੰਬਰ 'ਤੇ। ਹਾਂ, ਵੀਡੀਓ 'ਤੇ ਆਪਣੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਇੰਪਲੀਮੈਂਟ ਤੁਹਾਡੇ ਤੱਕ ਲਿਆਉਂਦੇ ਹੀ ਰਹਿੰਦੇ ਹਾਂ ਹੈ ਨਾ। ਅਤੇ ਜ਼ਰੂਰ ਜੁੜਿਓ ਜੀ ਅਗਲੀ ਵੀਡੀਓ ਨਾਲ। ਧੰਨਵਾਦ ਜੀ।